ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ, ਆਪੋ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਮੈਂ ਵੀ ਠੀਕ ਵਾਂ। ਤੇ ਅੱਜ ਦਿਨ ਵਾ ਸੋਮਵਾਰ ਦਾ ਤੇ ਬੱਚੇ ਆਪਣੇ ਆ ਗਏ। ਰਾਤੀ ਆਪਾਂ ਆ ਗਏ ਸੀਗੇ ਪਿੰਡੋਂ, ਬੱਚੇ ਲੈ ਆਂਦੇ ਆ ਤੇ ਨਾਲ ਆਈ ਮਨਮੀਤ ਦੀ ਮਾਸੀ ਦੀ ਬੇਟੀ। ਦੋ ਮੇਰੇ ਬੱਚੇ, ਇੱਕ ਮਨਮੀਤ ਦੀ ਮਾਸੀ ਦੀ ਬੇਟੀ ਆ। ਮਨਮੀਤ ਕੁ ਜਿੱਡੀ, ਉਹ ਵੀ 7 ਕੁ ਮਹੀਨੇ ਛੋਟੀ ਮਨਮੀਤ ਤੋਂ, 6-7 ਮਹੀਨੇ। ਤੇ ਸਵੇਰੇ ਮਨਮੀਤ ਹੋਣਾਂ ਦੇ ਸਕੂਲ ਚੱਲ ਗਏ ਸੀ, ਪੇਰੈਂਟਸ ਮੀਟਿੰਗ ਦੇ ਕੰਮ ਕੁੰਮ ਕਰਕੇ ਤੇ ਬੱਚੇ ਨਵਾਏ ਤਿੰਨੇ, ਤਿੰਨਾਂ ਦਾ ਸਿਰ ਸੁਰ ਵਾਹ ਕੇ, ਰੋਟੀ ਪਕਾ ਕੇ ਤੇ ਸਵੇਰੇ ਆਪਾਂ ਉੱਥੇ ਚੱਲ ਗਏ ਸੀ ਸਕੂਲ। ਸਕੂਲੇ 11 ਫਿਰ ਵੀ ਸਾਨੂੰ ਵੱਜ ਗਏ ਸੀਗੇ, 11 ਵਜੇ ਅਸੀਂ ਗਏ। ਆਣ ਕੇ ਫਿਰ ਕੱਪੜੇ ਚੇਂਜ ਕਰਕੇ ਤੇ ਆਣ ਕੇ ਘੜੀ ਲੰਮੇ ਪੈ ਗਏ। ਤੇ ਇੱਥੇ ਹੁਣ 3:30 ਦਾ ਟਾਈਮ ਸੀਗਾ ਤੇ ਬੱਚੇ ਅਜੇ ਸੁੱਤੇ ਆ ਤੇ ਮੈਂ ਕਿਹਾ ਮੈਂ ਚੱਲ ਨਾ ਚੌਲ ਬਣਾ ਲੈਂਦੀ। ਸਵੇਰ ਦੀ ਰੋਟੀ ਖਾਧੀ ਆ, ਅਜੇ ਟਾਈਮ ਨਾਲ ਖਾ ਲਈ ਸੀਗੀ ਤੇ ਮੈਂ ਕਿਹਾ ਚਲੋ ਹੁਣ ਨਾ ਚੌਲ ਬਣਾ ਲੈਂਦੇ ਹਾਂ ਆਪਾਂ, ਕਿ ਸ਼ਾਮਾਂ ਨੂੰ ਫੇਰ ਆਂਦੀਆਂ ਸੀ ਬਾਬੇ ਦੇ ਜਾਣਾ ਵਾ ਤੇ ਮੈਂ ਕਿਹਾ ਚੱਲ ਚੱਲ ਜਾਂਗੇ। ਮਨਮੀਤ ਹੋਣਾਂ ਨੂੰ ਕਿਹਾ ਸੀਗਾ ਤੇ ਮੈਂ ਕਿਹਾ ਚੱਲ ਮੈਂ ਨਾ ਚੌਲ ਬਣਾ ਲੂੰਗੀ ਤੇ ਤਿੰਨੋਂ ਬੱਚੇ ਸੁੱਤੇ ਆ। ਤੇ ਇੱਥੇ ਮੈਂ ਰੱਖ ਲਿਆ ਵਾ ਕੁੱਕਰ ਗੈਸ ਬਾਲ ਕੇ ਤੇ ਹੁਣ ਮੈਂ ਮਤਲਬ ਪਿਆਜ਼, ਜੀਰਾ ਪਾ ਕੇ ਤੇ ਪਿਆਜ਼ ਜਿਹੜੇ ਭੁੰਨ ਲੂੰਗੀ, ਨਾਲ ਫਿਰ ਆਲੂ ਪਾ ਦੂੰਗੀ ਠਹਿਰ ਕੇ ਤੇ ਚੌਲ ਕੱਢ ਕੇ ਲੈ ਆਉਂਗੀ। ਮੈਂ ਕਿਹਾ ਚੱਲ ਚੌਲ ਹੀ ਬਣਾ ਲੈਂਦੇ ਹੈ ਨਾ, ਹੋਰ ਤੇ ਕੁਝ ਨਹੀਂ, ਫਿਰ ਰੋਟੀ ਮੈਨੂੰ ਲਾਹੁਣੀ ਪੈਣੀ। ਫਿਰ ਮੈਂ ਕਿਹਾ ਚੱਲ ਰੋਟੀ ਨਹੀਂ, ਚੌਲ ਬਣਾ ਲੈਂਦੇ ਹਾਂ। ਤੇ ਇੱਥੇ ਮੈਂ ਪਾ ਤਾ ਜੀਰਾ ਤੇ ਨਾਲ ਪਾ ਦੂੰਗੀ ਪਿਆਜ਼ ਕੱਟੇ ਆ ਤੇ ਨਾਲ ਆਲੂ ਪਾ ਕੇ ਤੇ ਨਾਲ ਹੀ ਹੁਣ ਮੈਂ ਚੌਲ ਕੱਢ ਕੇ ਲੈ ਆਉਂਗੀ ਹੈ ਨਾ। ਚੌਲ ਕੱਢ ਕੇ ਤੇ ਇੱਕ ਮੈਂ ਡੂੰਘਾ ਛੋਟਾ ਜਿਹਾ ਬਣਾ ਲਿਆ ਸੀਗਾ ਚੌਲਾਂ ਦਾ। ਮੈਂ ਕਿਹਾ ਚੱਲ ਮਨਮੀਤ ਦੇ ਪਾਪਾ ਵੀ ਆਣ ਕੇ ਖਾ ਲੈਣਗੇ, ਉਹਨਾਂ ਨੂੰ ਕੀਤਾ ਸੀ ਉਸ ਤਰ੍ਹਾਂ ਫੋਨ ਤੇ ਉਹ ਕਹਿੰਦੇ ਨਹੀਂ, ਹੁਣ ਮੈਂ ਇੱਕੇ ਵਾਰੀ ਆਊਂਗਾ, ਹੁਣ ਨਹੀਂ ਮੇਰੇ ਕੋਲੋਂ ਆਇਆ ਜਾਣਾ ਵੀ, ਕਿ ਬਾਅਦ 'ਚੋਂ ਮੈਂ ਆਊਂਗਾ ਤੇ ਸ਼ਾਮ ਨੂੰ ਹੀ ਆਊਂਗਾ। ਮੈਂ ਕਿਹਾ ਚਲੋ ਠੀਕ ਆ। ਤੇ ਇੱਥੇ ਮੈਂ ਚੌਲ ਵੀ ਕੱਢ ਕੇ ਲੈ ਆਂਦੇ ਸੀਗੇ, ਚੌਲ ਧੋ ਕੇ ਰੱਖ ਲਏ ਸ਼ਾਇਦ। ਤੇ ਫਰਿੱਜ 'ਚੋਂ ਹਰੀ ਮਿਰਚ, ਮੈਂ ਚੱਲ ਦੋ ਕੁ ਹਰੀਆਂ ਮਿਰਚਾਂ ਪਾਉਣੀ ਆ। ਤੇ ਇੱਕ ਤਾਂ ਲਾਈਟ ਨੇ ਬੜਾ ਤੰਗ ਕੀਤਾ ਵਾ ਰਾਤ ਦੀ ਸਾਰੀ, ਮਤਲਬ ਰਾਤੀ ਲਾਈਟ ਨਾ ਜਦੋਂ ਅਸੀਂ ਆਏ, ਸਾਡੇ ਆਉਣ ਤੋਂ ਗਈ ਸੀ ਤੇ ਰਾਤ 12:30 ਵਜੇ ਆਈ। ਉਦੋਂ ਅਸੀਂ ਫਿਰ ਕਮਰੇ 'ਚ ਆਏ, ਅੰਦਰ ਆਏ, ਕੂਲਰ 'ਚ ਪਾਣੀ ਪਾਇਆ ਤੇ ਫਿਰ ਅਸੀਂ ਪਏ, ਕਿਉਂਕਿ ਬਾਹਰ ਮੱਛਰ ਬੜਾ ਵਾ, ਬਾਹਰ ਨਹੀਂ ਨੀਂਦ ਆਉਂਦੀ, ਫਿਰ ਅੰਦਰ ਪਏ। ਤੇ ਇਸ ਕਰਕੇ ਜਿਸ ਤਰ੍ਹਾਂ ਨੀਂਦ ਨਹੀਂ ਨਾ ਪੂਰੀ ਹੁੰਦੀ ਤੇ ਫਿਰ ਥਕਾਵਟ ਜਿਹੀ ਬੜੀ ਹੁੰਦੀ, ਫਿਰ ਨਾਲ ਹੀ ਸਿਰ ਬੜਾ ਦਰਦ ਕਰਦਾ ਵਾ, ਕਿ ਸਿਰ ਬੜਾ ਪੀੜ ਹੁੰਦਾ ਵਾ। ਤੇ ਇਸ ਕਰਕੇ ਫਿਰ ਚਲੋ ਸਕੂਲੋਂ ਆਣ ਕੇ ਮੈਂ ਵੀ ਘੰਟਾ ਡੇਢ ਘੰਟਾ ਰੈਸਟ ਕਰ ਲਈ। ਬੱਚੇ ਅਜੇ ਤੱਕ ਆਪਣੇ ਸੁੱਤੇ, ਕਿਉਂਕਿ ਰਾਤੀ ਨਹੀਂ ਚੰਗੀ ਤਰ੍ਹਾਂ ਸੁੱਤੇ। ਤੇ ਇਹ ਤੇ ਮਿਰਚ ਚੀਰ ਕੇ, ਚੌਲ ਧੋ ਕੇ ਤੇ ਮੈਂ ਚੌਲ ਰੱਖ ਕੇ ਤੇ ਉਸ ਤੋਂ ਬਾਅਦ ਨਾਲ ਹੀ ਭਾਂਡੇ ਪਏ ਮੇਰੇ ਸਾਫ਼ ਕਰਨ ਵਾਲੇ, ਉਹ ਸਾਫ਼ ਭਾਂਡੇ ਥੋੜ੍ਹੇ ਭਾਂਡੇ ਵੀ ਸਾਫ਼ ਕਰਨ ਵਾਲੇ ਪਏ ਤੇ ਛਾਨਣਾ ਭਰਿਆ ਵਾ ਭਾਂਡੇ ਲਾਉਣ ਵਾਲਾ, ਨਾਲ ਹੀ ਭਾਂਡੇ ਲਾ ਦੂੰਗੀ ਤੇ ਨਾਲ ਹੀ ਮੈਂ ਭਾਂਡੇ ਸਾਫ਼ ਕਰ ਲੂੰਗੀ।
ਜਿਹੜੇ ਵੀ ਚੈਨਲ 'ਤੇ ਨਵੇਂ ਆਉਂਦੇ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮਤਲਬ ਸੋਹਣੇ ਸੋਹਣੇ ਕਮੈਂਟ ਕਰਿਆ ਕਰਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਕਿ ਤੁਹਾਨੂੰ ਦੱਸੋ, ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਮੇਰੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਵਾ। ਤੇ ਤੁਹਾਡੇ ਪਿਆਰ ਸਦਕਾ ਹੀ ਆ ਨਾ ਕਿ ਆਪਾਂ ਨੇ ਮਤਲਬ ਸਬਸਕ੍ਰਾਈਬ ਤੇ ਚਲੋ ਆਪਣੇ ਪੂਰੇ ਹੋਣ ਵਾਲੇ, ਵਾਚ ਟਾਈਮ ਬਹੁਤ ਜ਼ਿਆਦਾ ਘੱਟ ਵਾ ਤੇ ਪਰ ਆਪਣਾ ਮਤਲਬ ਸਪੋਰਟ ਕਰੋ ਹੈ ਨਾ, ਕਿ ਤੁਹਾਡੇ ਸਾਥ ਸਪੋਰਟ ਦੇ ਨਾਲ ਹੀ ਆ। ਤੇ ਇੱਥੇ ਮੈਂ ਚੌਲ ਜਿਹੜੇ ਪਾਤੇ ਸੀਗੇ, ਚੌਲ ਧੋ ਧੋ ਕੇ ਪਾ ਕੇ ਤੇ ਉਸ ਤੋਂ ਬਾਅਦ ਮੈਂ ਕੁੱਕਰ ਬੰਦ ਕਰਕੇ ਤੇ ਨਾਲ ਹੀ ਭਾਂਡੇ ਸਾਫ਼ ਕਰ ਲੂੰਗੀ। ਤੇ ਇੱਥੇ ਨਾ ਫਤਿਹ ਭਾਂਡੇ ਸਾਫ਼ ਕਰਦੀ ਪਈ ਸੀ ਤੇ ਫਤਿਹ ਮੇਰੇ ਲਾਗੇ ਆ ਗਿਆ ਤੇ ਪਤਾ ਨਹੀਂ ਮੈਨੂੰ ਕੀ ਕਹਿੰਦਾ ਪਿਆ, ਸੁੱਤਾ ਉੱਠ ਕੇ ਆਇਆ ਸੀਗਾ, ਕੁਛ ਕਹਿੰਦਾ ਪਿਆ, ਸ਼ਾਇਦ ਪਾਣੀ ਮੰਗਦਾ ਸੀ ਮੇਰੇ ਤੋਂ, ਪਤਾ ਨਹੀਂ ਕੀ ਕੁਝ ਕਹਿੰਦਾ ਸੀ, ਮੰਮਾ ਮੈਨੂੰ ਦਓ ਇਹ। ਤੇ ਮੈਂ ਕਿਹਾ ਪੁੱਤ ਬਣਾ ਕੇ ਦਿੰਨੀ, ਬਣ ਚੱਲੇ ਚੌਲ। ਆਹੋ ਸ਼ਾਇਦ ਆਂਦਾ ਸੀ ਕਿ ਮੰਮਾ ਚੌਲ ਦਓ ਵੀ, ਮੈਂ ਕਿਹਾ ਬਣ ਚੱਲੇ, ਬਣਾ ਕੇ ਦਿੰਨੀ ਪੁੱਤ। ਆਂਦਾ ਮੈਂ ਖੰਡੋ ਪਾਉਣੀ ਆ। ਤੇ ਮੈਂ ਕਿਹਾ ਜੋ ਮਰਜ਼ੀ ਪਾ ਲੈ ਪੁੱਤ, ਠੀਕ ਵੇਟ ਕਰ ਹੈ ਨਾ ਕਿ ਬਣ ਜਾਣੇ ਆ 2 ਮਿੰਟ। ਗਰਮ ਪਾਣੀ ਸੀਗਾ ਟੈਂਕੀ ਦਾ, ਉਬਲਿਆ ਪਾਣੀ ਉਹ ਪਾਤਾ ਤੇ ਚੌਲ ਤੇ ਮਿੰਟੋ ਮਿੰਟ ਹੀ ਬਣ ਗਏ ਸੀਗੇ। ਸੀਟੀਆਂ ਵੱਜ ਕੇ ਇੱਕ ਇੱਕ ਸੀਟੀ ਮਰਾਈ ਤੇ ਦੂਸਰੀ 'ਤੇ ਵਿਸਲ 'ਤੇ ਮੈਂ ਬੰਦ ਕਰ ਦਿੱਤਾ ਸੀ ਕੁੱਕਰ ਤੇ ਬੜੇ ਸੋਹਣੇ ਚੌਲ ਐਂ ਬੜੇ ਵਧੀਆ ਹੋ ਗਏ ਸੀਗੇ। ਤੇ ਆਹ ਨਾ ਸਵੇਰ ਦੀ ਪਤੀਲੀ ਪਈ ਸੀਗੀ, ਇਹਦੇ 'ਚ ਨਾ ਉਹ ਸੀਗਾ ਮਤਲਬ ਦੁੱਧ ਲੱਸੀ ਜਿਹੀ ਰਿੜਕੀ ਸੀਗੀ ਤੇ ਉਹ ਥੋੜ੍ਹਾ ਜਿਹਾ ਲੱਸੀ ਜਿਹਦਾ ਪਨੀਰ ਜਿਹਾ ਸੀਗਾ, ਉਹ ਮੈਂ ਕੱਢਦੀ ਪਈ ਸੀ। ਕੱਢ ਕੇ ਤੇ ਉਸ ਤੋਂ ਬਾਅਦ ਭਾਂਡੇ ਸਾਫ਼ ਕੀਤੇ। ਚੌਲ ਆਪਣੇ ਜਿਹੜੇ ਚੌਲ ਬਣ ਗਏ ਸੀਗੇ ਤੇ ਚੌਲ ਲੱਗੇ ਪਾ ਕੇ ਲੱਗੇ ਸੀ ਦੇਣ ਬੱਚਿਆਂ ਨੂੰ। ਤੇ ਮੇਰੇ ਕੋਲੋਂ ਨਾ ਗੜਵੀ 'ਚ ਦੁੱਧ ਪਿਆ ਸੀਗਾ, ਮੈਂ ਚਾਹ ਵੀ ਰੱਖੀ ਸੀਗੀ ਤੇ ਉਹ ਮੇਰਾ ਹੱਥ ਵੱਜ ਕੇ ਤੇ ਗੜਵੀ ਵਾਲਾ ਦੁੱਧ ਜਿਹੜਾ ਸਲੈਬ 'ਤੇ ਡੁੱਲ ਗਿਆ। ਹੁਣ ਇਹ ਸਾਫ਼ ਕਰੂੰਗੀ, ਕੰਮ ਹੋਰ ਵੱਧ ਗਿਆ। ਮੈਂ ਕਿਹਾ ਚੌਲਾਂ ਦੇ ਨਾਲ ਹੀ ਚਾਹ ਬਣਾ ਲੈਂਦੀ ਹਾਂ ਤੇ ਚਾਹ ਪੀਣੀ ਆ ਤੇ ਥੋੜ੍ਹਾ ਮੈਂ ਦੁੱਧ ਚਾਹ ਰਲਾ ਕੇ ਬੱਚਿਆਂ ਨੂੰ ਦੇ ਦਿੰਦੀ ਹੁੰਦੀ ਮਿਕਸ ਕਰਕੇ ਤੇ ਚੱਲ ਪੀ ਲੈਂਦੇ ਨਾ, ਨਾਲੇ ਤੇ ਚਾਹ ਠੰਡੀ ਹੋ ਜਾਂਦੀ। ਤੇ ਉਹ ਮੇਰਾ ਹੱਥ ਵੱਜ ਕੇ ਡੁੱਲ ਗਿਆ, ਹੋਰ ਕੰਮ ਵੱਧ ਗਿਆ ਮੇਰਾ। ਇਹ ਤੇ ਹੁਣ ਮੈਂ ਸਾਰੀ ਸਲੈਬ 'ਤੇ ਕੱਪੜਾ ਜਿਹੜਾ ਮਾਰ ਦੂੰਗੀ। ਵੇਖੋ ਬੱਚੇ ਕਿਸ ਤਰ੍ਹਾਂ ਮਤਲਬ ਰੌਣਕ ਲਾਈ ਇਹਨਾਂ ਰਸੋਈ ਦੇ ਵਿੱਚ, ਘਰ ਦੇ ਵਿੱਚ ਵੇਲੋ ਬੱਚਿਆਂ ਦੇ ਨਾਲ ਹੀ। ਉਸ ਤਰ੍ਹਾਂ ਨਾ ਮੈਂ ਇਕੱਲੀ ਨੇ ਮਤਲਬ ਜਿਸ ਤਰ੍ਹਾਂ ਸਵੇਰੇ ਰੋਟੀ ਖਾ ਲਈ ਸੀ ਨਾ, ਤੇ ਦੁਪਹਿਰੇ ਮੈਂ ਖਾਣੀ ਨਹੀਂ ਸੀਗੀ। ਪਤਾ ਨਹੀਂ ਦਿਲ ਨਹੀਂ ਕਰਦਾ ਬੱਚਿਆਂ ਦੇ ਨਾਲ ਤੇ ਸੌ ਹੈ ਨਾ ਆਰ ਪਾਰ ਕਈ ਕੁਛ ਬਣਾਓ ਬੰਦਾ ਹੈ ਨਾ, ਕਿ ਰੁੰਚ ਹੁਣ ਬੱਚਿਆਂ ਦੇ ਨਾਲ ਹੀ ਕਿ ਕੰਮ ਵੱਧਦੇ ਵੀ ਬੱਚਿਆਂ ਦੇ ਨਾਲ ਵਧੀਆ ਵਾ। ਤੇ ਇੱਥੇ ਬਸ ਮੈਂ ਹੁਣ ਬੱਚਿਆਂ ਨੂੰ ਚੌਲ ਜਿਹੜੇ ਕਾਹਲੇ ਪਏ ਸੀਗੇ, ਤਿੰਨੋਂ ਭੈਣ ਭਰਾ ਏ, ਆਹ ਮਨਸੀਰਤ ਵਾ, ਮਨਮੀਤ ਦੀ ਮਾਸੀ ਦੀ ਬੇਟੀ ਆ, ਤੇ ਉਹ ਵੀ ਫਤਿਹ ਇੱਕ ਦੂਜੇ ਨੂੰ ਮਤਲਬ ਕਰਦੇ ਪਏ ਸੀਗੇ। ਇਹ ਆਣ ਕੇ ਸੌਂ ਗਏ, ਸੁੱਤੇ ਉੱਠੇ ਹੁਣ ਤੇ ਹੁਣ ਕਹਿਣ ਡਈ ਮਨਮੀਤ ਦੇ ਉਹ ਮਨਸੀਰਤ ਕਹਿੰਦੀ ਮਾਸੀ ਚੌਲ ਬਣ ਗਏ ਆ। ਮੈਂ ਕਿਹਾ ਬਣ ਗਏ। ਪਹਿਲਾਂ ਆਂਦੀ ਚੌਲ ਖਾਣੇ ਆ, ਮੁੜ ਕੇ ਏਡੀ ਹੈਗੀ ਆਂਦੀ ਚਾਹ ਦੇ ਨਾਲ ਮੈਂ ਡਬਲ ਰੋਟੀ ਖਾਣੀ ਮਾਸੀ, ਮੈਂ ਨਹੀਂ ਚੌਲ ਖਾਣੇ। ਇਹਨੇ ਖਾਧੇ ਹੀ ਨਹੀਂ ਚੌਲ। ਤੇ ਮਨਮੀਤ ਨੇ ਨਾ ਚੌਲਾਂ ਦੇ ਵਿੱਚ ਮੇਰੇ ਤੋਂ ਆਂਦੀ ਮੰਮਾ ਖੰਡ ਪਾ ਦਿਓ, ਲੂਣ ਵਾਲੇ ਚੌਲ ਖੰਡ ਪਾ ਦਿਓ ਤੇ ਦੁੱਧ ਪਾ ਦਿਓ। ਵੇਖ ਲਓ ਵੱਖੋ ਵੱਖ ਬੱਚਿਆਂ ਦੀਆਂ ਡਿਮਾਂਡਾਂ ਤੇ ਵੱਖੋ ਵੱਖ ਹੈ ਨਾ। ਤੇ ਬਸ ਮੈਂ ਚੱਲ ਮੈਂ ਇੱਥੇ ਬੱਚਿਆਂ ਨੂੰ ਮੈਂ ਕਹਿਣ ਡਈ ਮਨਮੀਤ ਨੂੰ ਮੈਂ ਪਾ ਕੇ ਦੇ ਦੇਣੀ। ਇੱਧਰ ਦੇਖੋ ਕਿਸ ਤਰ੍ਹਾਂ ਇਹ ਕਰਦੇ ਪਏ। ਮੈਂ ਇਹਨਾਂ ਨੂੰ ਕਹਿਣ ਡਈ ਜਾਓ ਤੁਸੀਂ ਗਰਮੀ 'ਚ ਕੀ ਕਰਦੇ ਜੇ, ਪੱਖੇ ਥੱਲੇ ਬਹੋ।
ਮੇਰੀਆਂ।
ਮੀਤ, ਆਹ ਗੰਦੇ ਜਿਹੇ ਕੰਮ ਪਤਾ ਨੀ ਕਿੱਥੋਂ ਸਿੱਖ ਆਈ ਤੂੰ।
ਮਾਮੂ।
ਸੀਰਤ ਡਬਲ ਰੋਟੀ ਖਾਣ ਡਈ ਆ। ਤੇ ਇਹ ਹੈਗਾ ਵਾ 5 ਕੁ ਵਜੇ ਦਾ ਟਾਈਮ, 5:15 ਦਾ, ਤੇ ਬੱਚਿਆਂ ਨੇ ਚੌਲ ਚੂਲ ਖਾ ਕੇ ਹੁਣ ਖੇਡਦੇ ਪਏ ਸੀਗੇ, ਖੇਡਣ ਲੱਗ ਪਏ ਆ। ਤੇ ਇੱਥੇ ਨਾ ਸਵੇਰੇ ਮੈਂ ਮਨਮੀਤ ਨੂੰ ਤੇ ਫਤਿਹ ਨੂੰ ਕਿਹਾ ਥੋੜ੍ਹਾ ਕੰਮ ਕਰ ਲਓ। ਸਿਰਫ ਫਤਿਹ ਨੇ ਤੇ ਉੱਕਾ ਨਹੀਂ ਕੀਤਾ, ਮਨਮੀਤ ਨੇ ਸਿਰਫ ਇੱਕ ਪੇਜ ਕੀਤਾ, ਕਾਪੀਆਂ ਉਸ ਤਰ੍ਹਾਂ ਇੱਥੇ ਸੁੱਟਤੀਆਂ। ਮੈਨੂੰ ਗੁੱਸੇ ਹੋਣ ਡਈ ਸੀਗੀ, ਕਮ ਸੇ ਕਮ ਕਾਪੀਆਂ ਤੇ ਚੁੱਕ ਲਾ ਮਨਮੀਤ, ਕੀ ਤੂੰ ਖਲਾਰਾ ਪਾਇਆ ਵਾ ਕਾਪੀਆਂ ਦਾ। ਤੇ ਕਹਿਣ ਡਈ, ਮੰਮਾ ਹੁਣ ਇਸ ਤਰ੍ਹਾਂ ਹੀ ਰੱਖ ਦੋ ਕਿ ਤੁਹਾਨੂੰ ਪਤਾ ਨਹੀਂ ਆ ਕਿ ਕਿਹੜੀ ਮੇਰੀ ਕਿਹੜੀ ਫਤਿਹ ਦੀ ਆ, ਕਿ ਮੈਂ ਆਪੇ ਵੇਖ ਕੇ ਪਾ ਲੂੰ। ਮੈਂ ਕਿਹਾ ਮੇਰੇ ਤੋਂ ਟਾਈਮ ਵੀ ਨਹੀਂ ਹੈਗਾ ਵੀ, ਤੇ ਮੈਂ ਕਿਹਾ ਮੈਂ ਚਾਦਰ ਝਾੜ ਕੇ ਤੇ ਵਿਛਾਵਾਂ। ਬੱਚੇ ਜਦੋਂ ਘਰੇ ਨੇ ਬਿਲਕੁਲ ਸਾਫ਼ ਸੁਥਰਾ, ਸਫਾਈ ਤੇ ਘਰ ਦੇ ਵਿੱਚ ਬੱਚਿਆਂ ਨਾਲ ਹੀ ਰੌਣਕ ਆ ਤੇ ਬੱਚਿਆਂ ਨਾਲ ਹੀ ਖਲਾਰਾ, ਹੈ ਨਾ, ਕਿ ਬੱਚਿਆਂ ਨੇ ਚੀਜ਼, ਫਤਿਹ ਨੇ ਚੀਜ਼ ਉੱਥੋਂ ਚੁੱਕ ਕੇ ਇੱਥੇ ਰੱਖਣੀ ਕਰਨੀ, ਬੱਚਿਆਂ ਦੇ ਨਾਲ ਹੀ ਖਲਾਰਾ ਤੇ ਬੱਚਿਆਂ ਦੇ ਨਾਲ ਹੀ ਘਰ ਦੇ ਵਿੱਚ ਰੌਣਕ। ਤੇ ਆਵੇ ਚਾਹ ਪੀ ਲਈ ਆ ਤੇ ਅਜੇ ਰਸ ਖਾਧੇ ਆ ਫੇਰ, ਤੇ ਉਹ ਮੈਂ ਚੁੱਕਿਆ ਨਹੀਂ ਆ। ਤੇ ਮੈਂ ਕਹਿਣ ਡਈ ਮਨਮੀਤ ਨੂੰ, ਮੈਂ ਚੁੱਕ, ਮੈਂ ਕਿਹਾ ਇੱਥੋਂ ਮੈਂ ਚਾਦਰ ਜਿਹੀ ਝਾੜਾਂ ਇੱਕ ਵਾਰੀ ਕਿ ਖਲਾਰਾ ਜੇ ਪਿਆ ਵਾ ਵੀ ਤੁਸੀਂ ਸਵੇਰ ਦੇ ਇੱਥੇ ਲੌਬੀ 'ਚ ਸੁੱਤੇ, ਹੁਣ ਚੌਲ ਚੂਲ ਵੀ ਖਾਧੇ ਸਾਰੇ ਬੱਚਿਆਂ ਨੇ ਇੱਥੇ ਹੀ, ਕਿ ਕਾਫੀ ਇਹਨਾਂ ਨੇ ਕੁਝ ਖਲਾਰਾ ਖਲੂਰਾ ਬੜਾ ਪਾਇਆ ਸੀਗਾ। ਤੇ ਮੈਂ ਕਿਹਾ ਚੱਲ ਮੈਂ ਸਾਫ਼ ਕਰ ਲਾਂ, ਬੈੱਡ ਝਾੜਦਾ ਇੱਕ ਵਾਰੀ ਬੈੱਡ ਸ਼ੀਟ। ਤੇ ਆਵੇ ਖੇਡਦੇ ਖੇਡਦੇ ਤੇ ਇਹਨਾਂ ਬੈੱਡ ਦੇ ਆਵੇ ਮਤਲਬ ਕਿ ਗੈਪ ਵਿੱਚ ਪੂਰਾ ਮਤਲਬ ਜੁੜੇ ਸੀਗੇ, ਤੇ ਇਹਨਾਂ ਭੁੜਕ ਭੜਕ ਕੇ ਤੇ ਗੈਪ ਹੀ ਪਾ ਤਾ ਬੈੱਡ ਦੇ ਵਿੱਚ, ਖਿਸਕ ਜੇ ਆਏ ਉਰਾਂ ਨੂੰ। ਤੇ ਇੱਥੇ ਮੈਂ ਬੈੱਡ ਬੁੱਡ ਜੋੜ ਕੇ ਤੇ ਉਸ ਤੋਂ ਬਾਅਦ ਮੈਂ ਚਾਦਰ ਜਿਹੜੀ ਝਾੜ ਕੇ ਵਿਛਾ ਦੂੰਗੀ, ਚਾਦਰ ਝਾੜ ਕੇ ਵਿਛਾ ਦੂੰਗੀ। ਤੇ ਮੁੜ ਕੇ ਅਸੀਂ ਸਵਾ ਮਤਲਬ ਚਾਦਰ ਵਿਛਾ ਕੇ ਨਾ ਤੇ ਮੁੜ ਕੇ ਅਸੀਂ ਬਾਬੇ ਦੇ ਚੱਲ ਗਏ ਸੀਗੇ। ਉੱਥੋਂ ਅਸੀਂ 6:30 ਆਏ। ਦੀਦੀ ਖਲੋਤੇ ਸੀਗੇ, ਦੀਦੀ ਕਹਿਣ ਡੇ ਕਿ ਆ ਜਾ, ਮੈਂ ਚਾਦਰ ਝਾੜਨ ਡਈ ਸੀਗੀ ਤੇ ਉਹ ਕਹਿੰਦੀ ਆ ਜਾ ਹੁਣ ਕਿ ਚੱਲੀਏ, ਟਾਈਮ 5:30 ਹੋ ਚੱਲੇ, 20 ਹੋ ਗਏ ਸੀਗੇ। ਤੇ ਮੈਂ ਕਿਹਾ ਬਸ ਹੁਣ ਆਹ ਚਾਦਰ ਮੈਨੂੰ ਵਿਛਾ ਲੈਣ ਦਿਓ, ਫਿਰ ਆਪਾਂ ਜਾਂਦੇ ਹਾਂ। ਤੇ ਕਹਿੰਦੀ ਚੱਲ ਵਿਛਾ ਲਾ। ਮੇਰੇ ਨਾ 2 ਦਿਨ, ਮਤਲਬ 2 ਦਿਨ, ਹਾਂਜੀ, 2 ਦਿਨ ਵਾਂਢੇ ਚੱਲ ਗਏ ਤੇ ਕੱਪੜੇ ਵੀ ਇੰਨੇ ਜ਼ਿਆਦਾ ਤੈਅ ਲਾਉਣ ਵਾਲੇ ਲੱਗਣ ਵਾਲੇ ਨਾ, ਬੜਾ ਹੀ ਖਲਾਰਾ ਕੱਪੜਿਆਂ ਦਾ ਵੀ। ਹੁਣ ਅੱਜ ਵੀ ਸਕੂਲੇ ਚੱਲ ਗਏ, ਅੱਜ ਵੀ ਨਹੀਂ ਕੁਝ ਵੀ ਹੋਇਆ ਕਿ ਕੱਪੜੇ ਤੈਅ ਹੀ ਨਹੀਂ ਲੱਗੇ ਵੀ। ਤੇ ਇੱਕ ਨਾ ਗਰਮੀ ਬੜੀ, ਆਣ ਕੇ ਤੇ ਬਿਲਕੁਲ ਨਹੀਂ ਨਾ ਜੀਅ ਕੀਤਾ ਵੀ ਸਕੂਲੋਂ ਆਣ ਕੇ ਮਤਲਬ ਕੱਪੜੇ ਚੇਂਜ ਕੀਤੇ ਤੇ ਮਤਲਬ ਕੂਲਰ 'ਚ ਪਾਣੀ ਪਿਆ ਸੀਗਾ, ਕੂਲਰ ਲਾਇਆ ਤੇ ਸਿਰ ਪੀੜ ਦੀ ਗੋਲੀ ਖਾ ਕੇ ਤੇ ਸੌਂ ਗਏ। ਤੇ ਜੀਅ ਨਹੀਂ ਕਰਦਾ ਕੰਮ ਕਰਨ ਨੂੰ ਜ਼ਿਆਦਾ, ਜਿਹੜਾ ਸਵੇਰੇ ਸਵੇਰੇ ਹੋ ਜੇ ਨਾ ਬੜਾ ਔਖਾ, ਇੱਕ ਤੇ ਗਰਮੀ ਦੇ ਵਿੱਚ ਜਾਣਾ ਆਉਣਾ ਹੀ ਕਿਤੇ ਬੜਾ ਜ਼ਿਆਦਾ ਔਖਾ ਵਾ। ਇਹ ਤੇ ਪਤਾ ਨਹੀਂ ਦੀਦੀ ਨੂੰ ਕੀ ਕਹਿਣ ਡਈ, ਉਹ ਮੈਨੂੰ ਕੁਛ ਕਹਿਣ ਡਈ। ਫਤਿਹ ਵੀ ਆਵੇ ਖਲੋਤਾ ਮੇਰੇ ਲਾਗੇ, ਫਤਿਹ ਨੂੰ ਪੁੱਛਣ ਡਈ ਸੀ, ਕਹਿੰਦੀ ਫਤਿਹ ਜਾਣਾ ਬਾਬੇ ਦੇ? ਫਤਿਹ ਕਹਿੰਦਾ ਹਾਂਜੀ ਤਾਈ ਜੀ ਜਾਣਾ ਵਾ। ਆਵੇ ਚਾਦਰ ਵਿਛਾ ਲਈ, ਇੰਨਾ ਖਲਾਰਾ ਨਾ ਨਿਆਣਿਆਂ ਦੇ ਨਾਲ ਹੀ ਬੜਾ ਜ਼ਿਆਦਾ। ਤੇ ਮੈਂ ਇਹਨਾਂ ਨੂੰ ਕਹਿਣ ਡਈ ਅੱਜ ਹੋਲੀਡੇ ਹੋਮਵਰਕ ਵੀ ਮਿਲ ਗਿਆ ਬੱਚਿਆਂ ਨੂੰ। ਤੇ ਪਰ ਪਹਿਲਾਂ ਸ਼ਾਮ ਦਾ ਟਾਈਮ ਵਾ 7:30 ਦਾ, ਤੇ ਆਪਾਂ ਬਾਬੇ ਦੇ ਆਣ ਕੇ ਤੇ ਮਨਮੀਤ ਦੇ ਪਾਪਾ ਆ ਗਏ, ਆਏ ਸੀਗੇ। ਉਹ ਨਹਾ ਕੇ ਤੇ ਫਤਿਹ ਨਹਾ ਕੇ ਤੇ ਇਹ ਚੱਲ ਗਏ ਆ ਰਈਏ ਪਿਓ ਪੁੱਤ। ਫਤਿਹ ਕਹਿਣ ਡੇ ਪਾਪਾ ਮੇਰੇ ਲਈ ਚੀਜ਼ੀ ਨਹੀਂ ਲੈ ਕੇ ਆਏ, ਤੇ ਮਨਮੀਤ ਦੇ ਪਾਪਾ ਕਹਿੰਦੇ ਕਿ ਚੱਲ ਹੁਣ ਚੱਲਦੇ ਹਾਂ ਆਪਾਂ, ਲੈ ਕੇ ਆਉਂਦੇ ਹਾਂ। ਤੇ ਦੋਵੇਂ ਜਾਣੇ ਚੱਲ ਗਏ ਸੀਗੇ ਪਿਓ ਪੁੱਤ ਰਈਏ, ਤੇ ਕਹਿਣ ਡੇ ਕਿ ਪਾਪਾ ਨਾਲੇ ਨਾ ਫਰੂਟ ਨਹੀਂ ਹੈਗੇ, ਤੇ ਮੈਂ ਚੱਲ ਕੇਲੇ ਲੈ ਆਇਓ, ਹੋਰ ਤੇ ਕੁਛ ਨਹੀਂ, ਮੈਂ ਚੱਲ ਉਹੀ ਲੈ ਆਇਓ।
ਤੇ ਬੱਚੇ ਮਨਮੀਤ ਹੋਣੀ ਦੋਵੇਂ ਭੈਣਾਂ ਖੇਡਣ ਡੀਆਂ ਸੀ ਬਾਹਰ, ਤੇ ਉਹ ਗੋਲਗੱਪਿਆਂ ਵਾਲਾ ਵੀਰ ਆ ਗਿਆ ਤੇ ਭੱਜੀਆਂ ਆਈਆਂ ਘਰੇ, ਕਹਿੰਦੀ ਮੰਮਾ ਪੈਸੇ ਦਿਓ, ਗੋਲਗੱਪੇ ਲੈਣੇ ਆ। ਫਿਰ ਮੈਂ ਮਨਮੀਤ ਨੂੰ ਕਿਹਾ, ਮੈਂ ਚੱਲ ਤੂੰ ਖਾ ਲਾ ਜਾ ਕੇ ਤੇ ਮੈਂ ਪੈਸੇ ਲੈ ਕੇ ਆਉਣੀ ਆ। ਤੇ ਮੈਂ ਇਹਨਾਂ ਦੇ ਮਗਰ ਪੈਸੇ ਲੈ ਕੇ ਗਈ ਸੀ, ਮੈਂ ਕਿਹਾ ਚੱਲ ਖਾ ਲਓ। ਤੇ ਮਿੱਠੀ ਕਾਂਜੀ ਪਵਾ, ਉਹ ਸੌਸ ਪਵਾ ਕੇ ਖਾਣ ਡਈਆਂ, ਦੂਜੀ ਇਹਨਾਂ ਨੇ ਲਈ, ਮਤਲਬ ਕਾਂਜੀ ਜਿਹੀ ਨਹੀਂ ਲਈ ਇਹਨਾਂ ਨੇ, ਸਿਰਫ ਮਿੱਠੀ ਵਾਲੇ ਖਾਣ ਡਏ। ਤੇ ਇੱਥੇ ਅੰਮੀ ਵੀ ਆ ਗਈ, ਅੰਮੀ ਕਹਿੰਦਾ ਮੈਂ ਵੀ ਖਾਣੇ, ਮੈਂ ਕਿਹਾ ਤੂੰ ਵੀ ਖਾ ਲਾ। ਤੇ ਕੁਦਰਤ ਆ ਗਈ, ਮਤਲਬ ਦੋ ਤਿੰਨ ਬੱਚੇ ਆ ਗਏ ਸੀਗੇ, ਤੇ ਮੈਂ ਕਿਹਾ ਚੱਲ ਤੂੰ ਵੀ ਖਾ ਲਾ। ਤੇ ਸਿਰਫ ਮਿੱਠੀ ਵਾਲੇ ਹੀ ਖਾਣ ਡੇ। ਤੇ ਮੈਂ ਵੀਰ ਨੂੰ ਕਹਿਣ ਡਈ, ਮੈਂ ਵੀਰੇ ਕਿ ਆ ਇਹਨਾਂ ਨੂੰ ਵੀ ਖਵਾ ਦੀ, ਮੁੰਡੇ ਨੂੰ ਵੀ ਦੇ ਦੇ ਉਹ। ਤੇ ਉਹ ਪਲੇਟ ਜਿਹੀ ਉਹਨੇ ਦੇ ਦਿੱਤੀ। ਤੇ ਲਾਗੇ ਗੁਰਸੇਵਕ ਵੀ ਤੁਰਿਆ ਫਿਰਨ ਦਿਆ ਸੀ। ਗੁਰਸੇਵਕ ਨੂੰ ਮੈਂ ਕਹਿੰਦੀ ਗੁਰਸੇਵਕ ਖਾ ਲਾ, ਤੇ ਗੁਰਸੇਵਕ ਕਹਿੰਦਾ ਨਹੀਂ ਮੈਂ ਨਹੀਂ ਖਾਣੇ। ਤੇ ਮੁੜ ਕੇ ਇਹਨੇ ਵੀ ਖਾਧੇ, ਪਰ ਮੈਂ ਵੀ ਖਾਧੇ ਸੀਗੇ। ਤੇ ਮੈਂ ਥੋੜ੍ਹੀ ਜਿਹੀ, ਮੈਂ ਕਿਹਾ ਚੱਲ ਮੈਂ ਬੱਚਿਆਂ ਦੀ ਵੀਡੀਓ ਸ਼ੂਟ ਕਰ ਦਿੰਦੀ, ਮੈਂ ਕਿਹਾ ਵੇਖ ਲਓ ਬੱਚਿਆਂ ਦੇ ਨਾਲ ਹੀ ਰੌਣਕ ਜੇ। ਤੇ ਇੱਥੇ ਕੁਦਰਤ ਵੀ ਆ ਗਈ, ਕੁਦਰਤ ਆਂਦੀ ਚਾਚੀ ਮੈਂ ਵੀ ਖਾਣੇ, ਤੇ ਮੈਂ ਕਿਹਾ ਤੂੰ ਵੀ ਲੈ ਲੈ। ਵੀਰ ਨੂੰ ਕਹਿਣ ਡਈ ਕਿ ਇੱਕ ਇਹਨੂੰ ਵੀ ਪਲੇਟ ਦੇ ਦੇ ਵੀਰੇ, ਤੇ ਵੀਰ ਨੇ ਦੇ ਦਿੱਤੀ ਸੀ। ਤੇ ਮਨਮੀਤ ਨੂੰ ਪੁੱਛਣ ਡਈ ਕੁਦਰਤ ਆਂਦੀ, ਕੁਦਰਤ ਮਨਮੀਤ ਸਵਾਦ ਵਾ? ਮਨਮੀਤ ਕਹਿੰਦੀ ਹਾਂਜੀ ਬਹੁਤ ਸਵਾਦ। ਵੀਰੇ ਤੇ ਬਹੁਤ ਜ਼ਿਆਦਾ ਗੋਲਗੱਪੇ ਸਵਾਦ ਹੁੰਦੇ ਆ, ਮੈਂ ਵੀ ਖਾਧੇ। ਸੇਵਕ ਵੀ ਹੁਣ ਗਿਆ ਵਾ, ਪਤਾ ਨਹੀਂ ਘਰੇ ਚੱਲ ਗਿਆ ਵਾ। ਤੇ ਚਲੋ ਜੀ ਠੀਕ ਵਾ, ਫਿਰ ਆਪਾਂ ਮਿਲਦੇ ਆ ਨੈਕਸਟ ਵੀਡੀਓ 'ਚ। ਉਹ।